ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਕਿਸਾਨ ਅੰਦੋਲਨ ਦਾ ਅੱਜ ਤੇਰ੍ਹਵਾਂ ਦਿਨ। ਪੰਜਾਬ ਦੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਲਗਾਤਾਰ ਦੇ ਰਹੇ ਨੇ ਧਰਨਾ। ਕਿਸਾਨ ਆਗੂਆਂ ਨੇ ਦਿੱਲੀ ਕੂਚ ਦਾ ਫੈਸਲਾ ਉਨੱਤੀ ਫਰਵਰੀ ਤੱਕ ਟਾਲਿਆ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਤਦ ਤੱਕ ਉਹ ਆਪਣੇ ਘਰਾਂ ਨੂੰ ਨਹੀਂ ਜਾਣਗੇ ਵਾਪਸ। ਅੱਜ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ world trade organisation W T O ਨੂੰ ਲੈ ਕੇ ਸੰਪੰਨ ਹੋਇਆ ਇੱਕ ਸੰਮੇਲਨ। ਭਾਰਤੀ ਚੋਣ ਆਯੋਗ ਈ ਸੀ ਆਈ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਫੇਕ ਇਲੈਕਸ਼ਨ ਸ਼ੈਡਿਊਲ ਤੇ ਦਿੱਤਾ ਆਪਣਾ ਸਪਸ਼ਟੀਕਰਨ। ਈ ਸੀ ਆਈ ਨੇ ਕਿਹਾ ਕਿ ਇਲੈਕਸ਼ਨ ਸ਼ੈਡਿਊਲ ਦਾ ਐਲਾਨ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੀਤਾ ਜਾਂਦਾ ਹੈ, ਨਾ ਕਿ ਟੈਕਸਟ ਜਾਂ WhatsApp message ਭੇਜ ਕੇ ਕੀਤਾ ਜਾਂਦਾ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਲੈਟਰ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਲੋਕ ਸਭਾ ਚੋਣਾਂ ਉਨੱਤੀ ਅਪ੍ਰੈਲ ਤੋਂ ਹੋਣਗੀਆਂ। ਇਸ ਨੂੰ ਲੈ ਕੇ ਚੋਣ ਆਯੋਗ ਨੇ ਕਿਹਾ ਕਿ ਫਰਜ਼ੀ ਲੈਟਰ ਜੰਮ ਕੇ ਹੋ ਰਿਹਾ ਵਾਇਰਲ। ਪੀਐਮ ਨਰਿੰਦਰ ਮੋਦੀ ਦੋ ਦਿਨ ਗੁਜਰਾਤ ਦੌਰੇ ਤੇ। ਐਤਵਾਰ ਨੂੰ ਉਹਨਾਂ ਨੇ ਦਵਾਰਕਾ ਵਿੱਚ ਸਕੂਬਾ ਡਾਈਵਿੰਗ ਕੀਤੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਇਹ ਇੱਕ ਦਿਵਿਆ ਅਨੁਭਵ ਸੀ। ਮੋਦੀ ਨੇ ਬੇਟ ਦਵਾਰਕਾ ਵਿੱਚ ਭਗਵਾਨ ਦਵਾਰਕੀਸ਼ੀ ਦੀ ਪੂਜਾ ਕੀਤੀ। ਇਸ ਦੇ ਬਾਅਦ ਉਹਨਾਂ ਨੇ ਓਖਾ ਦੇ ਬੇਟ ਦਵਾਰਕਾ ਦੇ ਨਾਲ ਜੋੜਨ ਵਾਲੇ ਸੁਦਰਸ਼ਨ ਸੇਤੂ ਲੋਕਾਰਪਣ ਕੀਤਾ। ਇਹ ਓਖਾ ਦਵਾਰਕਾ ਤੋਂ ਬੇਟ ਦਵਾਰਕਾ ਜਾਣ ਦੇ ਲਈ ਲੋਕਾਂ ਨੂੰ ਬੋਟ ਤੇ ਨਿਰਭਰ ਨਹੀਂ ਹੋਣਾ ਪਵੇਗਾ। ਨਾਰਕੋਟਿਕਸ ਕੰਟਰੋਲ ਬਿਊਰੋ ਐਨਸੀਬੀ ਅਤੇ ਦਿੱਲੀ ਪੁਲਿਸ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਇੱਕ ਅੰਤਰਰਾਸ਼ਟਰੀ ਡਰੱਗ ਤਸਕਰੀ ਨੈਟਵਰਕ ਦਾ ਕੀਤਾ ਭਾਂਡਾਫੋੜ। ਪੁਲਿਸ ਨੇ ਤਿੰਨ ਲੋਕਾਂ ਦੀ ਕੀਤੀ ਗ੍ਰਿਫਤਾਰੀ, ਨਾਲ ਹੀ ਇਹਨਾਂ ਦੇ ਕੋਲੋਂ ਡਰੱਗ ਬਣਾਉਣ ਵਾਲੇ ਇਸਤੇਮਾਲ ਆਉਣ ਵਾਲੀ ਪੰਜਾਹ ਕਿਲੋ ਸਿਊਡੋਇਫੈਡਰਾਈਨ ਕੈਮੀਕਲ ਕੀਤਾ ਜ਼ਬਤ। ਐਨਸੀਬੀ ਨੇ ਕਿਹਾ ਕਿ ਡਰੱਗ ਤਸਕਰੀ ਨੈਟਵਰਕ ਦੇ ਮਾਸਟਰਮਾਈਂਡ ਦੀ ਪਹਿਚਾਣ ਇੱਕ ਤਮਿਲ ਫਿਲਮ ਪ੍ਰੋਡਿਊਸਰ ਦੇ ਰੂਪ ਵਿੱਚ ਹੋਈ। ਜੰਮੂ ਕਸ਼ਮੀਰ ਦੇ ਕਠੂਆ ਵਿੱਚ ਮਾਲ ਗੱਡੀ ਬਿਨਾਂ ਡਰਾਈਵਰ ਗਾਰਡ ਦੇ ਚੱਲ ਕੇ ਪੰਜਾਬ ਤੱਕ ਪਹੁੰਚ ਗਈ। ਕਰੀਬ ਅਠੱਤਰ ਕਿਲੋਮੀਟਰ ਤੱਕ ਮਾਲ ਗੱਡੀ ਐਂਦਾ ਹੀ ਦੌੜਦੀ ਰਹੀ। ਹੁਸ਼ਿਆਰਪੁਰ ਦੇ ਉੱਚੀ ਬਸਤੀ ਰੇਲਵੇ ਸਟੇਸ਼ਨ ਤੇ ਲੱਕੜ ਦੇ ਸਟਾਪਰ ਲਗਾ ਕੇ ਉਸ ਨੂੰ ਰੋਕਿਆ ਗਿਆ। ਘਟਨਾ ਦੇ ਬਾਅਦ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਜਾਂਚ ਲਈ ਦਿੱਤੇ ਸਖਤ ਆਦੇਸ਼। ਕਠੂਆ ਰੇਲਵੇ ਸਟੇਸ਼ਨ ਤੇ ਡਰਾਈਵਰ ਮਾਲ ਗੱਡੀ ਦਾ ਇੰਜਨ ਸਟਾਰਟ ਕਰ ਬਿਨਾਂ ਹੈਂਡ ਬ੍ਰੇਕ ਲਗਾਏ ਥੱਲੇ ਉਤਰ ਗਿਆ ਸੀ। ਪਠਾਨਕੋਟ ਦੀ ਤਰਫ ਢਲਾਣ ਹੋਣ ਦੀ ਵਜ੍ਹਾ ਨਾਲ ਗੱਡੀ ਅੱਗੇ ਰੁੜ ਗਈ। ਕੌਸ਼ਾਂਬੀ ਵਿੱਚ ਐਤਵਾਰ ਨੂੰ ਇੱਕ ਪਟਾਕਾ ਫੈਕਟਰੀ ਅੰਦਰ ਭਿਆਨਕ ਅੱਗ ਲੱਗ ਗਈ। ਇਸ ਦੇ ਬਾਅਦ ਜ਼ੋਰਦਾਰ ਵਿਸਫੋਟ ਹੋਏ। ਹਾਦਸੇ ਵਿੱਚ ਸੱਤ ਲੋਕਾਂ ਦੀ ਮੌਤ। ਇਸ ਦੇ ਵਿੱਚ ਫੈਕਟਰੀ ਮਾਲਿਕ ਸੈਯਦ ਅਲੀ ਵੀ ਹੈ ਸ਼ਾਮਿਲ। ਹਾਦਸੇ ਵਿੱਚ ਚਾਰ ਲੋਕ ਜ਼ਖਮੀ। ਅਜੇ ਫੈਕਟਰੀ ਵਿੱਚ ਤੇਰਾਂ ਲੋਕ ਦੇ ਫਸੇ ਹੋਣ ਦੀ ਆਸ਼ੰਕਾ। ਫੈਕਟਰੀ ਦੇ ਅੰਦਰ ਚੌਵੀ ਲੋਕ ਕੰਮ ਕਰ ਰਹੇ ਸਨ। ਫੈਕਟਰੀ ਵਿੱਚ ਅੱਗ ਲੱਗਣ ਦੇ ਨਾਲ ਆਸ-ਪਾਸ ਦੇ ਘਰਾਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਵਪਾਰੀ ਮਿਲਨ ਸਮਾਰੋਹ ਦੇ ਵਿੱਚ ਪਠਾਨਕੋਟ ਪਹੁੰਚੇ। ਦੋ ਰੋਜ਼ਾ ਇਸ ਪ੍ਰੋਗਰਾਮ ਦੀ ਸ਼ੁਰੂਆਤ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਕੇਰੀਆਂ ਤੋਂ ਕੀਤੀ ਸੀ। ਅੱਜ ਦੋ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ। ਦੂਜਾ ਪ੍ਰੋਗਰਾਮ ਦੀਨਾਨਗਰ ਵਿੱਚ ਹੋਏਗਾ। ਮੁੱਖ ਮੰਤਰੀ ਨੇ ਵਪਾਰੀਆਂ ਦੇ ਨਾਲ ਕੀਤੀ ਗੱਲਬਾਤ। ਮੁੱਖ ਮੰਤਰੀ ਨੇ ਇਸ ਦਰਮਿਆਨ ਪਠਾਨਕੋਟ ਦੇ ਸਾਂਸਦ ਸੰਨੀ ਦਿਓਲ ਨੂੰ ਵੀ ਦਿੱਤੀ ਨਸੀਹਤ।
ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਕਿਸਾਨਾਂ ਦੇ ਦਿੱਲੀ ਕੂਚ ਦੇ ਸੱਦੇ ਨੂੰ ਦੇਖਦੇ ਹੋਇਆਂ ਬੰਦ ਕੀਤੇ ਗਏ ਰਸਤੇ ਨੂੰ ਪ੍ਰਸ਼ਾਸਨ ਨੇ ਖੋਲ੍ਹਣਾ ਕਰ ਦਿੱਤਾ ਸ਼ੁਰੂ। ਪੰਜਾਬ ਤੋਂ ਸਟੇ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਦੁਆਰਾ ਵੱਡੇ ਪੈਮਾਨੇ ਤੇ ਬੈਰੀਕੇਡਿੰਗ ਕਰ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ ਸੀ। ਇਸ ਸਥਾਨਾਂ ਤੇ ਭਾਰੀ ਪੁਲਿਸ ਸੁਰੱਖਿਆ ਫੋਰਸ ਕੀਤੀ ਗਈ ਸੀ ਤੈਨਾਤ। ਪ੍ਰਸ਼ਾਸਨ ਦੁਆਰਾ ਹੁਣ ਇਹਨਾਂ ਬੈਰੀਕੇਡਾਂ ਨੂੰ ਹਟਾ ਕੇ ਰਸਤਿਆਂ ਨੂੰ ਕੀਤਾ ਜਾ ਰਿਹਾ ਖਾਲੀ। ਯਾਮੀ ਗੌਤਮ ਸਟਾਰਟਰ ਆਰਟੀਕਲ ਤਿੰਨ ਸੌ ਸੱਤਰ ਨੂੰ ਰਿਲੀਜ਼ ਦੇ ਦੂਸਰੇ ਦਿਨ positive word of mouth publicity ਦਾ ਜ਼ਬਰਦਸਤ ਮਿਲਿਆ ਫਾਇਦਾ। ਪਹਿਲੇ ਦਿਨ ਛੇ ਕਰੋੜ ਬਾਰਾਂ ਲੱਖ ਰੁਪਏ ਦਾ ਬਿਜ਼ਨਸ ਕਰਨ ਵਾਲੀ ਇਸ ਫਿਲਮ ਨੇ ਦੂਜੇ ਦਿਨ ਨੌਂ ਕਰੋੜ ਅੱਠ ਲੱਖ ਰੁਪਏ ਦੀ ਕੀਤੀ ਕਮਾਈ। ਇਸ ਦੇ ਨਾਲ ਹੀ ਇਸ ਫਿਲਮ ਦਾ ਟੋਟਲ ਕਲੈਕਸ਼ਨ ਪੰਦਰਾਂ ਕਰੋੜ ਵੀਹ ਲੱਖ ਰੁਪਏ ਤੱਕ ਪਹੁੰਚਿਆ। ਯੂਪੀ ਪੁਲਿਸ ਕਾਂਸਟੇਬਲ ਭਰਤੀ ਐਗਜ਼ਾਮ ਪੇਪਰ ਲੀਕ ਵਿਵਾਦ ਦੇ ਬਾਅਦ ਹੋਇਆ ਕੈਂਸਲ। ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਕਿਹਾ ਕਿ ਹੁਣ ਯੂਪੀ ਪੁਲਿਸ ਕਾਂਸਟੇਬਲ ਭਰਤੀ ਦੇ ਲਈ ਰੀ ਐਗਜ਼ਾਮ ਕਰਵਾਇਆ ਜਾਵੇਗਾ। ਦਰਅਸਲ ਸਤਾਰਾਂ ਅਤੇ ਅਠਾਰਾਂ ਫਰਵਰੀ ਨੂੰ ਯੂਪੀ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਹੋਣਾ ਸੀ। ਇਸ ਦਰਮਿਆਨ ਪੇਪਰ ਲੀਕ ਦੀ ਅਫਵਾਹਾਂ ਦਾ ਦੌਰ ਹੋਇਆ ਸ਼ੁਰੂ। ਇਸ ਦੇ ਨਾਲ ਸਟੂਡੈਂਟ ਪ੍ਰਭਾਵਿਤ ਹੋਏ ਅਤੇ ਸੂਬੇ ਭਰ ਵਿੱਚ ਐਗਜ਼ਾਮ ਮੁੜ ਤੋਂ ਕਰਵਾਉਣ ਦੇ ਸਟੂਡੈਂਟ ਕਰ ਰਹੇ ਸਨ ਪ੍ਰਦਰਸ਼ਨ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।